ਇਹ ਉੱਤੇ ਹੁਣ ਉੱਤੇ ਨਹੀਂ ਹੋਣਾ ਏਦਾਂ।
ਉਹ ਗੁਪਤ ਰਿਓ ਸਿੰਘ ਖਬਰੀ ਗੁਪਤ ਰਿਓ।
ਹੋ ਗਿਆ, ਹੋ ਗਿਆ।
ਹਾਂ।
ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਨਾਏ, ਅਵਰ ਬਾਸਨਾ ਨਾਹੀ ਪ੍ਰਭ ਧਰਮ ਜੁਧ ਕੇ ਚਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਚਾਮ ਰੰਗ ਕੇ ਦੇਸ ਮੈਂ ਇੰਦਰ ਸਿੰਘ ਕੋ ਨਾਥ, ਸਕਲ ਸੈਨ ਚਤੁਰੰਗਣੀ ਅਮਿਤ ਚੜਤ ਤਿਹ ਸਾਥ। ਚੰਦਰ ਕਲਾ ਤਾ ਕੀ ਤ੍ਰਿਆ ਜਾ ਸਮ ਤ੍ਰਿਆ ਨਾ ਕੋਏ, ਜੋ ਵਹੁ ਚਾਹੈ ਸੋ ਕਰੈ ਜੋ ਭਾਖੈ ਸੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਸ੍ਰੀ ਚਰਿੱਤਰੋਪਖਿਆਨ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਲਦਾ ਵੀਰ Chakkarwartii ਸੋ ਬੁੱਢੇ ਦਲ ਦੇ ਸੋਲ੍ਹਵੇਂ ਮੁਖੀ ਜਥੇਦਾਰ ਬਾਬਾ ਮਾਨ ਸਿੰਘ ਜੀ ਅਕਾਲੀ ਛਿਆਨਵੇਂ ਖਵਾੜੀ, ਉਹਨਾਂ ਦੀ ਕਿਰਪਾ ਸਦਕਾ, ਰਹਿਮਤ ਸਦਕਾ ਆਪਾਂ ਉਹਨਾਂ ਦੀ ਅਗਵਾਈ ਦੇ ਵਿੱਚ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਿਹੜੀ ਚਰਿੱਤਰੋਪਖਿਆਨ ਬਾਣੀ ਆ ਤੇ ਸ਼੍ਰੀ ਚੌਵੀ ਅਵਤਾਰ ਬਾਣੀ ਆ, ਇਹਨਾਂ ਦੀ ਆਪਾਂ ਲੜੀਵਾਰ ਕਥਾ ਵਿਖਿਆਨ ਸ਼ੁਰੂ ਕੀਤੀ ਆ, ਆਰੰਭ ਕੀਤੀ ਆ। ਸੋ ਅੱਜ ਆਪਾਂ ਲ- ਸ਼੍ਰੀ ਚਰਿੱਤਰੋਪਖਿਆਨ ਬਾਣੀ ਦੀ ਛਿਆ ਲੜੀਵਾਰ ਛਿਆਸੀਵੇਂ ਚਰਿੱਤਰ ਦੇ ਉੱਤੇ ਪਹੁੰਚ ਚੁੱਕੇ ਹਾਂ।
ਰਾਹੁਲ, ਰੋਟੀਆਂ ਬਣਾਈਆਂ ਕਿ ਉਹ ਸਬਜ਼ੀਆਂ ਸੁਬਜ਼ੀਆਂ ਪਾ ਕੇ ਪੁਲਾਓ ਬਣਾ ਲਈਏ? ਆਹੋ ਯਾਰ, ਹੁਣ ਰੋਟੀਆਂ ਪਾ ਕੇ ਖਾਣਾ।
ਅੱਜ ਆਪਾਂ ਛਿਆਸੀਵੇਂ ਚਰਿੱਤਰ ਦੀ ਕਥਾ ਕਰਨ ਲੱਗੇ ਹਾਂ, ਵਿਚਾਰ ਚਰਚਾ ਕਰਨ ਲੱਗੇ ਹਾਂ। ਤੇ ਪਹਿਲੇ ਚਰਿੱਤਰ ਦੇ ਵਿੱਚ ਆਪਾਂ ਆਪਾਂ ਵਿਖਿਆਨ ਕੀਤਾ ਸੀ ਕਿ ਦੇਖਿਆ ਸੀ ਕਿ ਜਦ ਮਹਾਰਾਜ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲੇ ਚਰਿੱਤਰ ਦੇ ਵਿੱਚ ਇੱਕ ਚੰਡੀ ਪਰਮੇਸ਼ਰ ਦੀ ਜਿਹੜੀ ਸ਼ਕਤੀ ਆ ਉਸ ਦੇ ਉਸ ਦੀ ਸਿਫਤ ਸਲਾਹ ਕੀਤੀ ਆ, ਉਸ ਦੀ ਉਸਤਤ ਬਿਆਨ ਕੀਤੀ ਆ ਪਹਿਲੇ ਚਰਿੱਤਰ ਦੇ ਵਿੱਚ।
ਹੈਂ? ਨਹੀਂ ਕੱਟਣਾ, ਮੈਂ ਕੱਟਿਆ ਪਿਆ ਸਾਰਾ ਕੁਝ।
ਤੇ ਦੂਜੇ ਚਰਿੱਤਰ ਦਾ ਵੀ ਇੱਕ ਜਿਹੜਾ ਕਾਰਨ ਸੀ ਜਿਸ ਦੇ ਵਿੱਚ ਕਿ ਇੱਕ ਰਾਜੇ ਚਿੱਤਰ ਸਿੰਘ ਨਾਮ ਦਾ ਰਾਜਾ ਹੁੰਦਾ, ਜਿਹੜਾ ਕਿ ਇੱਕ ਅਪਸਰਾ ਦੇ ਉੱਤੇ ਮੋਹਿਤ ਹੋ ਜਾਂਦਾ। ਅਪਸਰਾ ਦੇ ਉੱਤੇ ਮੋਹਿਤ ਹੋ ਕੇ ਉਹਦੇ ਨਾਲ ਵਿਆਹ ਕਰਵਾ ਲੈਂਦਾ ਅਤੇ ਵਿਆਹ ਤੋਂ ਬਾਅਦ ਵਿੱਚ ਇੱਕ ਪੁੱਤਰ ਨੂੰ ਜਨਮ ਦੇ ਕੇ ਉਹ ਅਪਸਰਾ ਫਿਰ ਵਾਪਸ ਚਾਲਾ ਮਾਰ ਦਿੰਦੀ ਆ ਇੰਦਰਪੁਰੀ ਦੇ ਵਿੱਚ, ਜਿੱਥੋਂ ਕਿ ਆਈ ਸੀ। ਪੁੱਤਰ ਦਾ ਨਾਮ ਸੀ ਹਨਵੰਤ ਸਿੰਘ, ਜਿਹੜਾ ਕਿ ਜਲ ਸਾਧ ਦਾ ਬੜਾ ਜ਼ਿਆਦਾ ਪੱਕਾ ਸੀ। ਜਦੋਂ ਅਪਸਰਾ ਚਾਲਾ ਮਾਰ ਦਿੰਦੀ ਆ ਵਾਪਸ ਤੇ ਰਾਜਾ ਚਿੱਤਰ ਸਿੰਘ ਪਾਗਲ ਹੋ ਜਾਂਦਾ ਉਹਦੇ ਵਿਯੋਗ ਦੇ ਵਿੱਚ, ਤੇ ਉਹਨੇ ਆਪਣੇ ਦੇਸ਼ ਦੀ ਫੌਜ ਆ ਉਹ ਲੱਭ ਲੱਭਣ ਲਈ ਭੇਜ ਦਿੰਦਾ ਆ ਉਹ ਅਪਸਰਾ ਨੂੰ। ਤੇ ਫੌਜ ਲੱਭਦੀ ਲੱਭਦੀ ਓਰਛਾ ਨਾਮ ਦੇ ਰਾਜ ਦੇ ਵਿੱਚ ਪਹੁੰਚ ਜਾਂਦੀ ਆ ਤੇ ਉੱਥੋਂ ਦੀ ਜਿਹੜੀ ਰਾਜਕੁਮਾਰੀ ਸੀ ਉਹਨਾਂ ਨੂੰ ਭੁਲੇਖਾ ਭਰਮ ਲੱਗ ਜਾਂਦਾ ਕਿ ਉਹ ਦੇਖਣ ਨੂੰ ਉਹ ਅਪਸਰਾ ਦੇ ਵਰਗੀ ਹੀ ਲੱਗਦੀ ਸੀ ਤੇ ਗੁਣਾਂ ਤੋਂ ਅਪਸਰਾ ਦੇ ਵਰਗੀ ਹੀ ਲੱਗਦੀ ਸੀ। ਉਹ ਆ ਕੇ ਰਾਜੇ ਚਿੱਤਰ ਸਿੰਘ ਨੂੰ ਦੱਸਿਆ ਕਿ ਉਹਨਾਂ ਨੇ ਫੌਜ ਨੇ ਆ ਕੇ ਕਿ ਉੱਥੇ ਸਾਨੂੰ ਇੱਦਾਂ ਇੱਦਾਂ ਕਰਕੇ ਉਹਦੇ ਵਰਗੀ ਜਾਂ ਉਹੀ ਆ। ਤੇ ਚਿੱਤਰ ਸਿੰਘ ਨੇ ਕੋਈ ਇੱਦਾਂ ਕਾਮ ਦੇ ਵਿੱਚ ਅੰਨਾ ਹੋਇਆ, ਉਹਨੇ ਇਹ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਪਹਿਲਾਂ ਪਰਖ ਹੀ ਲਵਾਂ ਕਿ ਉਹ ਅਸਲ ਦੇ ਵਿੱਚ ਹੈ ਵੀ ਹੈ ਉਹ ਜਿਹੜੀ ਅਪਸਰਾ ਹੈ ਕਿ ਕੋਈ ਹੋਰ ਆ, ਮੈਂ ਇੱਕ ਵਾਰੀ ਚੈੱਕ ਹੀ ਕਰਾ ਲਾਂ ਜਾਂ ਮੈਂ ਵੈਰੀਫਾਈ ਕਰ ਲਾਂ। ਪਰ ਇਹਨਾਂ ਦਿਮਾਗ ਨਹੀਂ ਉਹਦਾ ਕੰਮ ਕੰਮ ਕੀਤਾ, ਉਹ ਕਾਮ ਦੇ ਵਿੱਚ ਅੰਨਾ ਹੋਇਆ।
ਉਹਨੂੰ ਜਦੋਂ ਆ ਕੇ ਦੱਸਿਆ ਕਿ ਉਹਦੇ ਵਰਗੀ ਕੁੜੀ ਆ ਜਾਂ ਉਹ ਆ, ਉਹਨੇ ਬਿਨਾਂ ਕੋਈ ਪਰਖੇ ਆਪਣੇ ਦੇਸ਼ ਦੀ ਫੌਜ ਨੂੰ ਲੈ ਕੇ ਚੜ੍ਹ ਚੜ੍ਹ ਜਾਂਦਾ ਆ ਜਾ ਕੇ ਉਹ ਓੜਛਾ ਦੇ ਉੱਤੇ, ਤੇ ਉੱਥੋਂ ਦੇ ਰਾਜੇ ਨੂੰ ਮਾਰ ਕੇ ਉਹਦੀ ਜਿਹੜੀ ਲੜਕੀ ਹੁੰਦੀ ਆ ਉਹਨੂੰ ਆਪਣੇ ਨਾਲ ਵਿਆਹ ਕਰਵਾ ਲੈਂਦਾ, ਵਰ ਲੈਂਦਾ। ਤੇ ਵਿਆਹ ਕਰਵਾ ਕੇ ਉਹ ਜਿਹੜੀ ਲੜਕੀ ਹੁੰਦੀ ਆ, ਰਾਜਕੁਮਾਰੀ ਹੁੰਦੀ ਆ, ਜਿਹਦਾ ਕਿ ਨਾਮ ਚਿੱਤਰਮਤੀ ਦੱਸਿਆ ਮਹਾਰਾਜ ਨੇ, ਚਿੱਤਰਮਤੀ ਹਨੂੰਵੰਤ ਸਿੰਘ ਦੇ ਉੱਤੇ ਹੀ ਮੋਹਿਤ ਹੋ ਜਾਂਦੀ ਆ, ਉਹ ਰਾਜੇ ਦੇ ਮੁੰਡੇ ਦੇ ਉੱਤੇ। ਹਨੂੰਵੰਤ ਸਿੰਘ ਦੇ ਅੱਗੇ ਇੱਛਾ ਪ੍ਰਗਟ ਕਰਦੀ ਆ ਕਿ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾ, ਮੇਰੇ ਨਾਲ ਭੋਗ ਵਿਲਾਸ ਕਰ। ਪਰ ਹਨੂੰਵੰਤ ਸਿੰਘ ਜੱਜ ਸਾਹਿਬ ਦਾ ਪੱਕਾ ਸੀ, ਉਹ ਮਨਾ ਕਰ ਦਿੰਦਾ, ਉਸ ਦੀ ਪੇਸ਼ਕਸ਼ ਨੂੰ ਠੁਕਰਾ ਦਿੰਦਾ ਆ। ਤੇ ਇੱਥੇ ਚਿੱਤਰਮਤੀ ਜਿਹੜੀ ਹੁੰਦੀ ਆ ਉਹ ਆ ਇਹ ਚੀਜ਼ ਆਪਣੀ ਬੇਇੱਜ਼ਤੀ ਸਮਝਦੀ ਆ ਕਿ ਆ ਹਨੂੰਵੰਤ ਸਿੰਘ ਨਾ ਪਹਿਲਾਂ ਜਾ ਕੇ ਰਾਜੇ ਨੂੰ ਦੱਸ ਦੇਵੇ, ਤਾਂ ਕਰਕੇ ਉਹ ਜਾ ਕੇ ਰਾਜੇ ਦੇ ਸਾਹਮਣੇ ਰੋਣ ਲੱਗ ਪੈਂਦੀ ਆ ਤੇ ਆਪਣੇ ਕੱਪੜੇ ਹੀ ਆਪ ਪਾੜ ਕੇ ਕਹਿੰਦੀ ਆ ਕਿ ਹਨੂੰਵੰਤ ਸਿੰਘ ਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਆ ਤੇਰੇ ਮੁੰਡੇ ਨੇ। ਤੇ ਰਾਜਾ ਅੱਗ ਬਬੂਲਾ ਹੋ ਜਾਂਦਾ ਚਿੱਤਰ ਸਿੰਘ, ਹਨੂੰਵੰਤ ਸਿੰਘ ਨੂੰ ਬੁਲਾਉਣ ਬੁਲਾ ਲੈਂਦਾ ਆ ਤੇ ਉਸ ਨੂੰ ਮਾਰਨ ਦਾ ਹੁਕਮ ਦੇ ਦਿੰਦਾ, ਫਾਂਸੀ ਦੇਣ ਦਾ ਹੁਕਮ ਦੇ ਦਿੰਦਾ। ਸੋ ਉੱਥੇ ਰਾਜੇ ਦੇ ਜਿਹੜੇ ਵਜ਼ੀਰ ਹੁੰਦੇ ਆ, ਵਜ਼ੀਰ ਖੜੇ ਹੁੰਦੇ ਆ ਤੇ ਖੜੇ ਹੋ ਕੇ ਔਰਤਾਂ ਦੇ ਲੜੀਵਾਰ ਚਰਿੱਤਰ ਸੁਣਾਉਂਦਾ ਆ ਤੇ ਆ ਚਾਰ ਸੌ ਪੰਜ ਚਰਿੱਤਰ ਸੁਣਾਉਂਦਾ। ਤੇ ਅੱਜ ਆਪਾਂ ਉਸ ਦੇ ਵਿੱਚੋਂ ਪਚਾਸੀ ਚਰਿੱਤਰਾਂ ਦੀ ਵਿਚਾਰ ਚਰਚਾ ਕਰ ਲਈ ਆ ਤੇ ਅੱਜ ਆਪਾਂ ਛਿਆਸੀਵੇਂ ਚਰਿੱਤਰ ਦੀ ਵਿਚਾਰ ਚਰਚਾ ਕਰਾਂਗੇ। ਸੋ ਚਰਿੱਤਰਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਇਹੋ ਜਿਹੇ ਹਿਸਾਬ ਦੇ ਨਾਲ ਰਚਿਆ ਕਿ ਵੱਖ-ਵੱਖ ਤਰ੍ਹਾਂ ਦੀਆਂ ਔਰਤਾਂ ਦਾ ਜਿਹੜਾ ਚਿੱਤਰ ਚਰਿੱਤਰ ਆ ਉਸ ਦਾ ਚਿੱਤਰਨ ਕੀਤਾ ਕਿ ਜਿਹੜਾ ਮੇਰਾ ਖਾਲਸਾ ਆ ਉਹ ਇਹੋ ਜਿਹੀਆਂ ਲੜਕੀਆਂ ਜਾਂ ਹੋਰ ਵੀ ਤਰ੍ਹਾਂ ਦੀਆਂ ਜਿਹੜੀਆਂ ਲੜਕੀਆਂ ਆ ਉਹਨਾਂ ਦੇ ਚਰਿੱਤਰਾਂ, ਇਸਤਰੀਆਂ ਦੇ ਚਰਿੱਤਰਾਂ ਦੇ ਵਿੱਚ ਕਦੇ ਨਾ ਫਸੇ ਤੇ ਕਦੇ ਵੀ ਆਪਣਾ ਜਿਹੜਾ ਦਿਲ ਵਾ ਉਹ ਕਿਸੇ ਔਰਤ ਨੂੰ ਨਾ ਦੇਵੇ। ਮਹਾਰਾਜ ਵੀ ਕਹਿੰਦੇ ਆ ਕਿ ਕਦੇ ਵੀ ਔਰਤ ਨੂੰ ਆਪਣਾ ਦਿਲ ਨਹੀਂ ਦੇਣਾ ਚਾਹੀਦਾ, ਸਗੋਂ ਉਹਨਾਂ ਦਾ ਦਿਲ ਲੈਣਾ ਚਾਹੀਦਾ, ਆਪਣਾ ਚਿੱਤ ਨਹੀਂ ਉਹਨਾਂ ਨੂੰ ਚਰਾ ਚੋਰੀ ਕਰਨ ਦੇਣਾ ਚਾਹੀਦਾ। ਨਿਜ ਮਨ ਕੀ ਕਛ ਬਾਤ ਨ ਤ੍ਰਿਆ ਕੋ ਦੀਜੀਐ, ਤਾ ਕੋ ਚਿਤ ਸਦਾ ਚੁਰਾਏ ਹੀ ਲੀਜੀਐ। ਭਾਵ ਕਿ ਆਪਣੇ ਦਿਲ ਦੀ ਜਿਹੜੀ ਗੱਲ ਆ ਉਹ ਕਦੇ ਵੀ ਕਿਸੇ ਇਸਤਰੀ ਨੂੰ ਨਹੀਂ ਦੱਸਣੀ, ਭਾਵੇਂ ਉਹ ਬੇਗਾਨੀ ਇਸਤਰੀ ਹੋਵੇ, ਭਾਵੇਂ ਉਹ ਆਪਣੀ ਇਸਤਰੀ ਹੋਵੇ, ਓਨਾ ਕੁ ਹੀ ਦੱਸਣਾ, ਓਨਾ ਕੁ ਹੀ ਭੇਦ ਦੇਣਾ ਜਿੰਨਾ ਕੁ ਦੇਣ ਦੀ ਲੋੜ ਆ। ਕਦੇ ਵੀ ਸੰਪੂਰਨ ਭੇਦ ਨਹੀਂ ਆਪਣਾ ਖੋਲ ਕੇ ਤਾਂ ਰੱਖ ਦੇਣਾ ਆਪਣੀ ਇਸਤਰੀ ਦੇ ਸਾਹਮਣੇ ਜਾਂ ਹੋਰ ਕਿਸੇ ਇਸਤਰੀ ਦੇ ਸਾਹਮਣੇ। ਸੋ ਹਮੇਸ਼ਾ ਉਹਨਾਂ ਦਾ ਚਿੱਤ ਚੁਰਾ ਕੇ ਰੱਖਣਾ, ਉਹਨਾਂ ਦਾ ਭੇਦ ਹਮੇਸ਼ਾ ਹਮੇਸ਼ਾ ਲੈ ਕੇ ਰੱਖਣਾ ਕਿ ਉਸ ਦੇ ਮਨ ਦੇ ਵਿੱਚ ਕੀ ਚੱਲਦਾ। ਆਪ ਕਦੇ ਵੀ ਆਪਣਾ ਭੇਦ ਨਹੀਂ ਦੇਣਾ। ਪਰ ਨਾਲ ਹੀ ਇਹ ਚੀਜ਼ ਵੀ ਦੱਸਿਆ ਮਹਾਰਾਜ ਨੇ ਕਿ ਕਦੇ ਵੀ ਨਿਜ ਨਾਰੀ ਕੇ ਤੁਮ ਸੰਗ ਨਿਤ ਬੜੇ ਹੋ, ਪਰ ਨਾਰੀ ਕੀ ਸੇਜ ਭੂਲ ਸੁਪਨੇ ਮੇ ਨਾ ਜਿਓ। ਭਾਵ ਕਿ ਆਪਣੀ ਨਾਰੀ ਦੇ ਨਾਲ ਤਾਂ ਹਮੇਸ਼ਾ ਪ੍ਰੇਮ ਪਿਆਰ ਰੱਖਣਾ, ਪਰ ਬਗਾਨੀ ਨਾਰੀ ਦੇ ਨਾਲ ਸੁਪਨੇ ਦੇ ਵਿੱਚ ਵੀ ਕਦੇ ਵੀ ਉਸ ਦੀ ਸੇਜ ਦੇ ਵਿੱਚ ਨਹੀਂ ਜਾਣਾ। ਸੋ ਜੇ ਖਾਲਸਾ ਇਸ ਮਰਿਆਦਾ ਦੇ ਵਿੱਚ ਪੱਕਾ ਆ, ਹੋਰ ਜਿਹੜੇ ਭੇਦ ਆ ਕਦੇ ਵੀ ਆਪਣੇ ਕਦੇ ਵੀ ਕਿਸੇ ਇਸਤਰੀ ਨੂੰ ਨਹੀਂ ਦੇਣੇ, ਆਪਣੇ ਵੱਲੋਂ ਏਕਾ ਨਾਰੀ ਜਤੀ ਰਹਿਣਾ ਆ, ਕਦੇ ਵੀ ਕਿਸੇ ਵੀ ਔਰਤ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ। ਸੋ ਇਹ ਚਰਿੱਤਰ ਲਿਖਣ ਦਾ ਮੇਨ ਮਨੋਰਥ ਹੀ ਇਹ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਕਿ ਕਦੇ ਵੀ ਕਿਸੇ ਵੀ ਕਿਸੇ ਸਿੰਘ ਨੇ, ਕਿਸੇ ਫੌਜ ਨੇ ਕਦੇ ਵੀ ਕਿਸੇ ਇਸਤਰੀ ਦੇ ਚਰਿੱਤਰ ਦੇ ਵਿੱਚ ਨਹੀਂ ਆਉਣਾ ਤੇ ਆਪਣਾ ਚਿੱਤ ਜਿਹੜਾ ਚੁਰਾ ਕੇ ਰੱਖਣਾ ਆ ਤੇ ਦਿਲ ਦਾ ਭੇਦ ਨਹੀਂ ਨਹੀਂ ਦੇਣਾ ਕਿਸੇ ਨੂੰ, ਤੇ ਤਿਆਰ ਬਰ ਤਿਆਰ ਰਹਿਣਾ ਆ ਕਿ ਕੀ ਕੋਈ ਨਹੀਂ ਪਤਾ ਕਿੱਥੇ ਜਾ ਕੇ ਕਿਹਦੇ ਨਾਲ ਕਦੋਂ ਵਿਆਹ ਪੈ ਜਾਵੇ। ਸੋ ਆਓ ਆਪਾਂ ਪਚਾਸੀ ਚਰਿੱਤਰਾਂ ਦੀ ਵਿਚਾਰ ਚਰਚਾ ਕੀਤੀ ਸੀ ਤੇ ਆਓ ਹੁਣ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਹਿਮਤ ਸਦਕਾ, ਕਿਰਪਾ ਸਦਕਾ ਆਪਾਂ ਪਚਾਸ ਛਿਆਸੀਵੇਂ ਚਰਿੱਤਰ ਦੀ ਵਿਚਾਰ ਏਦਾਂ ਆਰੰਭ ਕਰਦੇ ਹਾਂ।
ਦੋਹਰਾ। ਚਾਮ ਰੰਗ ਕੇ ਦੇਸ ਮੈਂ ਇੰਦਰ ਸਿੰਘ ਥੋ ਨਾਥ।
ਉਹ ਇੱਥੇ ਚਾਮਰੰਗ ਨਾਮ ਦਾ ਇੱਕ ਦੇਸ਼ ਸੀ, ਚਾਮਰੰਗ, ਉੱਥੋਂ ਦਾ ਇੱਕ ਰਾਜਾ ਸੀ ਜਿਹਦਾ ਕਿ ਨਾਮ ਇੰਦਰ ਸਿੰਘ ਸੀ। ਉਹਦੇ ਬਾਰੇ ਗੱਲਬਾਤ ਆਉਂਦੀ ਇੱਥੇ।
ਸਕਲ ਸੈਨ ਚਤੁਰੰਗਣੀ ਅਮਿਤ ਚੜਤ ਤਿਹ ਨਾਥ।
ਉਹ ਬੜਾ ਤਾਕਤਵਰ ਸੈਨਾ ਦਾ ਚਤੁਰੰਗਣੀ ਸੈਨਾ ਸੀ, ਜਿਹਦਾ ਕਿ ਉਹਦਾ ਮਾਲਕ ਸੀ ਕ੍ਰਿਸ਼ਨ ਜੀ ਦੀ ਜਿਹੜੀ ਸੈਨਾ ਸੀ ਨਾ, ਉਹ ਵੀ ਚਤੁਰੰਗਣੀ ਸੈਨਾ ਸੀ, ਬੜੀ ਜ਼ਿਆਦਾ ਜੰਗੀ ਫੌਜ ਸੀ, ਜਿਹੜੇ ਕਿ ਮਹਾਭਾਰਤ ਦੇ ਵਿੱਚ ਕੌਰਵਾਂ ਦਾ ਸਾਥ ਦਿੱਤਾ ਸੀ, ਕੌਰਵਾਂ ਨੂੰ ਦੇ ਦਿੱਤੀ ਸੀ ਫੌਜ। ਤੇ ਕ੍ਰਿਸ਼ਨ ਜੀ ਕਹਿੰਦੇ ਸੀ ਕਿ ਮੇਰੀ ਚਤੁਰੰਗਣੀ ਸੈਨਾ ਕੌਰਵਾਂ ਵੱਲੋਂ ਲੜੂਗੀ ਤੇ ਜਿਹੜਾ ਮੈਂ ਆ, ਮੈਂ ਅਰਜੁਨ ਦੇ ਵਾਂਗੂ ਉਹਦਾ ਸਾਰਥੀ ਬਣ ਕੇ ਬਿਨਾਂ ਸ਼ਸਤਰਾਂ ਬਸਤਰਾਂ ਤੋਂ ਲੜੂੰਗਾ। ਤੇ ਇਦਾਂ ਇਦਾਂ ਕਰਕੇ ਉਹ ਜਿਹੜਾ ਉਹ ਵੀ ਰਾਜਾ ਸੀ ਜਿਹੜਾ ਬੜਾ ਤਾਕਤਵਰ ਸੀ, ਜੰਗੀ ਸੀ, ਚਤੁਰੰਗਣੀ ਸੈਨਾ ਤਾਕਤਵਰ ਸੈਨਾ ਦਾ ਮਾਲਕ ਸੀ।
ਚੰਦਰ ਕਲਾ ਤਾ ਕੀ ਤ੍ਰਿਆ ਜਾ ਸਮ ਤ੍ਰਿਆ ਨ ਕੋਇ।
ਉਹਦੀ ਇਸਤਰੀ ਸੀ ਚੰਦਰਕਲਾ। ਚੰਦਰਕਲਾ ਉਹ ਬੜੀ ਜ਼ਿਆਦਾ ਸੁੰਦਰ ਸੀ, ਉਹਦੇ ਵਰਗੀ ਕੋਈ ਨਹੀਂ ਸੀ।
ਜੋ ਵੋ ਚਾਹੈ ਸੋ ਕਰੈ, ਜੋ ਭਾਖੈ ਸੋ ਹੋਏ।
ਜੋ ਚਾਹੁੰਦੀ ਸੀ ਉਹੀ ਹੁਣ ਕਰਦੀ ਸੀ, ਜੋ ਚਾਹੁੰਦੀ ਸੀ ਰਾਜਾ ਵੀ ਉਹੀ ਕਰਦਾ ਸੀ, ਇੰਨਾ ਜ਼ਿਆਦਾ ਮਗਰ ਲੱਗਾ ਸੀ।
ਚੌਪਈ। ਸੁੰਦਰ ਏਕ ਸਖੀ ਤਹਿ ਰਹੈ, ਤਾਸੋ ਨੇਹ ਰਾਵ ਨਿਰਬਹੈ।
ਉਹਦੀ ਇੱਕ ਸੁੰਦਰ ਦਾਸੀ ਸੀ, ਉਹ ਚੰਦਰਕਲਾ ਦੀ ਅੱਗੇ ਉਹ ਦਾਸੀ ਸੀ ਜਿਹਦਾ ਕਿ ਰਾਜਾ ਸੀ, ਰਾਜ ਜਿਹਦਾ ਰਾਜੇ ਨਾਲ ਪ੍ਰੇਮ ਸੀਗਾ। ਰਾਜਾ ਵੀ ਉਹਨੂੰ ਬਹੁਤ ਜ਼ਿਆਦਾ ਪ੍ਰੇਮ ਕਰਦਾ ਸੀ ਉਹ ਦਾਸੀ ਨਾਲ।
ਰਾਣੀ ਅਧਿਕ ਹਿਰਦੈ ਮੈਂ ਜਰਈ, ਯਾਸੋ ਪ੍ਰੀਤ ਅਧਿਕ ਨਿਰਪ ਕਰਈ।
ਉਹ ਰਾਣੀ ਨੂੰ ਪਤਾ ਲੱਗਾ ਤੇ ਰਾਣੀ ਮੱਚ ਗਈ ਪੂਰਾ, ਉਹ ਐ ਸੜ ਗਈ। ਉਹ ਕਹਿੰਦੀ ਇਹ ਮੇਰੇ ਤੋਂ ਬਗੈਰ ਏਦਾਂ ਕਿਸੇ ਨਾਲ ਪ੍ਰੇਮ ਕਿੱਦਾਂ ਕਰ ਸਕਦਾ।
ਗਾਂਧੀ ਇੱਕ ਖੱਤਰੀ ਤਹਿ ਭਾਰੋ, ਫਤਿਹ ਚੰਦ ਨਾਮਾ ਉਜਿਆਰੋ।
ਉਹ ਉੱਥੇ ਇੱਕ ਕਹਿੰਦੇ ਸੁਗੰਧੀ ਵੇਚਣ ਵਾਲਾ ਸੀਗਾ ਕੋਈ, ਉਹਨੂੰ ਆਂਦੇ ਆ ਵੀ ਖੱਤਰੀ ਸੀਗਾ ਉਹ, ਤੇ ਉਹਦਾ ਨਾਮ ਸੀ ਫਤਿਹ ਚੰਦ। ਉਹ ਬੜਾ ਜ਼ਿਆਦਾ ਉੱਘਾ ਸੀ, ਮਸ਼ਹੂਰ ਵਪਾਰੀ ਸੀ।
ਸੋ ਤਿਨ ਚੇਰੀ ਬੋਲ ਪਠਾਇਓ, ਕਾਮ ਕਿਲ ਤਿਹ ਸਾਥ ਕਮਾਇਓ।
ਉਹ ਇੱਕ ਵਾਰੀ ਉਹਨੇ ਦਾਸੀ ਨੂੰ ਬੁਲਾਇਆ ਤੇ ਉਹਦੇ ਨਾਲ ਭੋਗ ਵਿਲਾਸ ਕੀਤਾ, ਸਰੀਰਕ ਸੰਬੰਧ ਬਣਾਏ।
ਭੋਗ ਕਮਾਤ ਗਰਭ ਰਹਿ ਗਇਓ, ਚੇਰੀ ਦੋਸ ਰਾਵ ਸਿਰ ਦਇਓ।
ਉਹ ਉਹਦੇ ਭੋਗ ਭੋਗ ਕਰਨ ਤੋਂ ਬਾਅਦ ਨਾ ਉਹਦੇ ਜਿਹੜਾ ਬੱਚਾ ਠਹਿਰ ਗਿਆ, ਗਰਭ ਠਹਿਰ ਗਿਆ ਉਹ ਦਾਸੀ ਦੇ, ਤੇ ਉਹਨਾਂ ਦਾ ਉਹਦਾ ਨਾਮ ਸੀ। ਉਹਨੇ ਕਿਹਾ ਕਿ ਇੱਦਾਂ ਕੀਤਾ, ਉਹਦਾ ਨਾਮ ਰਾਜੇ ਦੇ ਲਾਤਾ ਵੀ ਰਾਜੇ ਦੇ ਉੱਤੇ ਨਾਮ ਲਾ ਦਿੰਦੇ ਆ, ਹੈਂ ਜੇ ਜੇ ਤਾਂ ਰਾਜੇ ਦਾ ਹੀ ਨਾਮ ਲੱਗੂਗਾ, ਸਾਰਿਆਂ ਨੂੰ ਪਤਾ ਇੱਥੇ ਮੇਰੇ ਨਾਲ ਪ੍ਰੇਮ ਕਰਦਾ ਆ, ਘੱਟੋ ਘੱਟ ਮੈਂ ਦਾਸੀ ਆ, ਮੇਰਾ ਜਿਹੜਾ ਜਵਾਕ ਹੋਊਗਾ ਉਹ ਤਾਂ ਰਾਜਾ ਰਾਜਕੁਮਾਰ ਬਣੂਗਾ।
ਉਹ ਇਹ ਮਨਸ਼ਾ ਰੱਖ ਕੇ ਉਹਨੇ ਉਹਦਾ ਨਾਮ ਸੀਗਾ ਜਿਹੜਾ ਰਾਜੇ ਦੇ ਉੱਤੇ ਲਾ ਦਿੱਤਾ।
ਰਾਜਾ ਮੋਸੋ ਭੋਗ ਕਮਾਇਓ, ਤਾਤੇ ਪੂਤ ਸਪੂਤ ਉਪਜਾਇਓ।
ਉਹ ਕਹਿੰਦੇ ਕਿ ਰਾਜੇ ਨੇ ਰਾਜੇ ਨੇ ਮੇਰੇ ਨਾਲ ਭੋਗ ਵਿਲਾਸ ਕੀਤਾ ਸੀ, ਤਾਂ ਕਰਕੇ ਇਹਦੇ ਇਹ ਜਿਹੜਾ ਜਿਹੜਾ ਭੋਗ ਕਰਕੇ ਜਿਹੜਾ ਮੁੰਡਾ ਆ, ਜਿਹੜਾ ਗਰਭ ਠਹਿਰਿਆ, ਗਰਭ ਚੋਂ ਜਿਹੜਾ ਪੁੱਤਰ ਹੋਇਆ ਉਹ ਵੀ ਰਾਜੇ ਦਾ ਹੀ ਆ। ਜਾ ਕੇ ਪੂਤ ਤਾ ਦੇ ਪੂਤ ਸਪੂਤ ਬਜਾਇਓ, ਇਹਨੇ ਪੁੱਤਰ ਪੈਦਾ ਕੀਤਾ ਮੇਰੇ ਤੋਂ। ਤੇ ਬਸ ਆਹੀ ਮਨਸ਼ਾ ਸੀ ਵੀ ਮੈਂ ਤਾਂ ਗਰੀਬੀ ਕੱਟ ਲਈ, ਦਾਸੀ ਬਣ ਗਈ ਆ, ਜਿਹੜਾ ਮੇਰਾ ਮੁੰਡਾ ਆਊਗਾ ਰਾਜੇ ਸਿਰ ਮੜ ਦਿੰਨੇ ਆ ਵੀ ਲੋਕਾਂ ਨੂੰ ਆਊਗਾ ਰਾਜਾ ਜਿੰਨਾ ਮਰਜ਼ੀ ਰੌਲਾ ਪਾਉਂਦਾ ਜਾਊਗਾ, ਜਿਹੜਾ ਮੁੰਡਾ ਮੇਰਾ ਘੱਟੋ ਘੱਟ ਇਹਦਾ ਰਾਜਕੁਮਾਰ ਬਣੂਗਾ। ਇਹ ਮਨਸ਼ਾ ਰੱਖ ਕੇ ਉਹ ਜਿਹੜੀ ਦਾਸੀ ਸੀ, ਇਹ ਜਿਹੜਾ ਨਾਮ ਸੀ ਰਾਜੇ ਦੇ ਨਾਮ ਉੱਤੇ ਲਾ ਦਿੱਤਾ।
ਨ੍ਰਿਪ ਇਹ ਭੇਦ ਲਹਿਓ ਚੁਪ ਰਹਿਓ, ਤਾਸੋ ਪ੍ਰਗਟ ਨ ਮੁਖ ਤੇ ਕਹਿਓ।
ਉਹ ਰਾਜਾ ਦਾ ਰਾਜਾ ਨੂੰ ਪਤਾ ਸੀ ਵੀ ਮੈਂ ਹੁਣ ਇੱਥੇ ਇਹਦਾ ਬੋਲੂੰਗਾ, ਲੋਕਾਂ ਨੇ ਕਿਹੜਾ ਮੰਨਣਾ, ਜੇ ਮੈਂ ਇਹਦੇ ਰੌਲਾ ਪਾ ਦਿੱਤਾ ਤੇ ਲੋਕਾਂ ਨੂੰ ਤਾਂ ਪਤਾ ਮੈਂ ਇਹਦੇ ਨਾਲ ਸੰਬੰਧ ਬਣਾਉਣਾ ਕਦੇ ਕਦੇ। ਰਾਜੇ ਨੂੰ ਤਾਂ ਸੀ ਵੀ ਮੈਂ ਤਾਂ ਇਹਦੇ ਨਾਲ ਭੋਗ ਕੀਤਾ ਨਹੀਂ ਇੰਨੇ ਟਾਈਮ ਤੋਂ, ਜਵਾਕ ਕਿੱਥੋਂ ਹੋ ਗਿਆ, ਮੈਂ ਇਹਦੇ ਨਾਲ ਕੁਝ ਕੀਤਾ ਤਾਂ ਹੈ ਨਹੀਂਗਾ। ਉਹ ਪਰ ਉਦੋਂ ਚੁੱਪ ਹੀ ਰਿਹਾ, ਜਦੋਂ ਰੌਲਾ ਨਹੀਂ ਪਾਇਆ। ਉਹ ਕਹਿੰਦਾ ਇੱਥੇ ਨਿਰਪਤ ਹੈ ਭੇਦ ਲਿਓ ਚੁੱਪ ਰਿਹਾ, ਉਹ ਤਾਸੋ ਪ੍ਰਗਟ ਨਾ ਮੁਖ ਤੇ ਲਿਓ। ਉਹਨੇ ਚੁੱਪ ਰਿਹਾ। ਉਹ ਕਹਿੰਦਾ ਕੋਈ ਨਹੀਂ, ਗੁਪਤ ਰੂਪ ਦੇ ਵਿੱਚ ਇਹਦੀ ਗੇਮ ਪਾਉਣਾ, ਗੁਪਤ ਰੂਪ ਦੇ ਵਿੱਚ ਮੈਂ ਗੁਪਤ ਰੂਪ ਦੇ ਵਿੱਚ ਇਹਦਾ ਇਹਦਾ ਜੋ ਵੀ ਆ ਮੈਂ ਇਹਦਾ ਹੱਲ ਕਰੂੰਗਾ ਇਸ ਮੁਸ਼ਕਲ ਦਾ।
ਮੈਂ ਆ ਸੋ ਨਹਿ ਭੋਗ ਕਮਾਇਓ, ਚੇਰੀ ਪੁੱਤਰ ਕਹਾਤੇ ਪਾਇਓ।
ਉਹ ਤਾਂ ਮੈਂ ਜਾ ਸੋਨਾ ਭੋਗ ਮੈਂ ਮੈਂ ਤਾਂ ਇਹਨਾਂ ਭੋਗ ਹੀ ਨਹੀਂ ਕੀਤਾ, ਚੇਰੀ ਪੁੱਤਰ ਕਹਾਂ ਤੇ ਭਾਵੇਂ ਇਹਦੇ ਪੁੱਤਰ ਕਿੱਥੋਂ ਹੋ ਗਿਆ ਜਦ ਮੈਂ ਭੋਗ ਹੀ ਨਹੀਂ ਕੀਤਾ।
ਦੋਹਰਾ ਫਤਿਹ ਚੰਦ ਕੋ ਨਾਮ ਲੈ, ਚੇਰੀ ਲਈ ਬੁਲਾਏ।
ਉਹਨੇ ਨਾ ਫਤਿਹ ਚੰਦ ਦਾ ਨਾਮ ਲੈ ਕੇ ਨਾ ਸੁਨੇਹਾ ਭੇਜ ਦਿੱਤਾ ਆਪਣੇ ਲੋ ਨੂੰ, ਜਾ ਕੇ ਕਿਸੇ ਦਾ ਸੁਨੇਹਾ ਭੇਜ ਦਿੱਤਾ ਵੀ ਜਿਹੜਾ ਫਤਿਹ ਚੰਦ ਆ, ਜਿਹਨੇ ਤੇਰੇ ਨਾਲ ਭੋਗ ਕੀਤਾ ਸੀ, ਉਹ ਤੈਨੂੰ ਕਿਤੇ ਨਾ ਕਿਤੇ ਅੱਜ ਫਲਾਣੀ ਜਗ੍ਹਾ ਦੇ ਉੱਤੇ ਬੁਲਾ ਰਿਹਾ।
ਮਾਰ ਆਪਣੇ ਹੱਥ ਹੀ ਗੜ੍ਹੇ ਦੇਈ ਗਡਾਏ।
ਉਹਨੇ ਉੱਤੇ ਵੇਖਿਆ ਤੇ ਗੁਪਤ ਜਗ੍ਹਾ ਬੁਲਾ ਲਿਆ ਤੇ ਆਪਦੇ ਹੱਥੀਂ ਸੰਘਾਰ ਕਰ ਦਿੱਤਾ, ਉਹਦਾ ਗਲਾ ਵੱਢ ਕੇ ਉਹਨੂੰ ਮਾਰ ਦਿੱਤਾ ਤੇ ਹੱਥਾਂ ਦੇ ਨਾਲ ਹੀ ਟੋਏ ਵਿੱਚ ਦੱਬ ਦਿੱਤਾ। ਮਾਰ ਆਪਣੇ ਹੱਥ ਹੀ ਗੱਡੇ ਦੇਈ ਗਡਾਏ ਉਹਨੂੰ ਮਾਰ ਦਿੱਤਾ, ਜਿਹੜੀ ਉਹ ਜਿਹੜੀ ਰਾਣੀ ਸੀ, ਉਹ ਜਿਹੜੀ ਦਾਸੀ ਸੀ।
ਇਤ ਸ੍ਰੀ ਚਰਿੱਤਰ ਪਖਿਆਨੇ ਪੁਰਖ ਚਰਿ ਪੁਰਖ ਚਰਿੱਤਰੇ ਮੰਤਰੀ ਭੂਪ ਸੰਵਾਦੇ ਛਿਆਸੀਵਾਂ ਚਰਿੱਤਰ ਸਮਾਪਤਮ। ਸਤ ਸ਼ੁਭਮ ਸਤ ਸ਼ੁਭਮ।
ਇਹ ਦੇਖੋ ਖਾਲਸਾ ਜੀ, ਇਹ ਪੁਰਖ ਚਰਿੱਤਰ ਆ, ਇਹ ਤ੍ਰਿਆ ਚਰਿੱਤਰ ਨਹੀਂ ਹੈ। ਇੱਥੇ ਬੰਦੇ ਨੇ ਚਰਿੱਤਰ ਖੇਡਿਆ ਰਾਜੇ ਨੇ। ਇਹ ਸ੍ਰੀ ਚਰਿੱਤਰ ਪਖਿਆਨੇ ਪੁਰਖ ਚਰਿੱਤਰੇ ਮੰਤਰੀ ਭੂਪ ਸੰਵਾਦੇ ਛਿਆਸੀਵਾਂ ਚਰਿੱਤਰ ਸਮਾਪਤਮ ਸਤ ਸੁਭਮ ਸਤ ਅਵਜੂ। ਇੱਥੇ ਛਿਆਸੀਵਾਂ ਚਰਿੱਤਰ ਪੁਰਖ ਚਰਿੱਤਰ ਸਮਾਪਤ ਹੁੰਦਾ। ਸੋ ਇੱਥੇ ਖਾਲਸੇ ਨੇ ਆਪਣੀ ਜਿਹੜੀ ਮਨਸ਼ਾ ਆ ਉਹ ਇਸ ਇਹ ਪੁਰਖ ਚਰਿੱਤਰਾਂ ਦੇ ਹਿਸਾਬ ਦੇ ਨਾਲ ਰੱਖਣੀ ਆ। ਜੇ ਕਿਤੇ ਕੋਈ ਇਹੋ ਜਿਹਾ ਵਿਧੀ ਬਣ ਜਾਂਦੀ ਆ, ਕੋਈ ਔਰਤ ਤੁਹਾਡੇ ਨਾਲ ਚਰਿੱਤਰ ਖੇਡਦੀ ਆ, ਉਹਨੂੰ ਕਦੇ ਵੀ ਇਸ ਹਿਸਾਬ ਦੇ ਨਾਲ ਉਹਨੂੰ ਟਾਲ ਦੇਣਾ, ਨਾ ਕਿ ਉਹਨਾਂ ਪੁਰਖਾਂ ਵਰਗੂ ਚਰਿੱਤਰ ਰੱਖਣਾ ਜਿਹੜੀਆਂ ਔਰਤਾਂ ਔਰਤ ਜੇ ਔਰਤਾਂ ਦੇ ਚਰਿੱਤਰ ਆ ਤ੍ਰਿਆ ਚਰਿੱਤਰ ਦੇ ਵਿੱਚ ਜਿਹੜੇ ਪੁਰਖਾਂ ਦੇ ਬਾਰੇ ਜਿਸ ਦਾ ਚਰਿੱਤਰਨ ਕੀਤਾ ਆ ਵੀ ਉਹਨੂੰ ਮੂਰਖ ਬਣਾ ਗਈ, ਉਹਦੇ ਨਾਲ ਆਹ ਹੋ ਗਿਆ ਆਹ ਹੋ ਗਿਆ, ਉਹਨਾਂ ਵਰਗੀ ਨਹੀਂ ਸੋਚ ਰੱਖਣੀ। ਇਹੋ ਇਹਨਾਂ ਵਰਗੀ ਸੋਚ ਰੱਖਣੀ ਆ ਜਿਹੜੇ ਪੁਰਖ ਚਰਿੱਤਰ ਦੇ ਵਿੱਚ ਪੁਰਖ ਚਰਿੱਤਰ ਖੇਡਦੇ ਹਨ।
ਚਰਿੱਤਰ ਸਤਾਸੀਵਾਂ ਕਥਾ ਚੰਦਰ ਪ੍ਰਭਾ ਦੋਹਰਾ। ਰਾਜਾ ਏਕ ਭੁਟੰਤ ਕੋ ਚੰਦਰ ਸਿੰਘ ਤੇ ਨਾਮ।
ਭੂਟਾਨ ਦੇਸ਼ ਦਾ ਇੱਕ ਰਾਜਾ ਸੀ ਜਿਹਦਾ ਕਿ ਚੰਦਰ ਸਿੰਘ ਸੀ। ਹੁਣ ਇੱਕ ਸਤਾਸੀਵਾਂ ਵੱਖਰਾ ਚਰਿੱਤਰ ਸਟਾਰਟ ਹੋਇਆ। ਉਹ ਭੂਟਾਨ ਦੇਸ਼ ਦਾ ਰਾਜਾ ਸੀ ਜਿਹਦਾ ਨਾਮ ਕਿ ਚੰਦਰ ਸਿੰਘ ਸੀ।
ਪੂਜਾ ਸ੍ਰੀ ਜਦੁਨਾਥ ਕੀ ਕਰਤ ਆਠ ਹੂੰ ਜਾਮ।
ਅੱਠੇ ਪੈਰ ਸ੍ਰੀ ਜਦੁਨਾਥ ਜੀ ਦੀ ਪੂਜਾ ਕਰਦਾ ਸੀ ਉਹ।
ਚੌਪਈ ਚੰਦਰ ਪ੍ਰਭਾਤਾ ਕੇ ਤ੍ਰਿ ਘਰ ਮੈਂ, ਕੋਵਿਦ ਸਭ ਹੀ ਰਹਿਤ ਹੁਨਰ ਮੈਂ।
ਉਹਦੇ ਘਰ ਵਿੱਚ ਚੰਦਰ ਪ੍ਰਭਾ ਨਾਮ ਦੀ ਇੱਕ ਇਸਤਰੀ ਰਹਿੰਦੀ ਸੀ ਜਿਹਦੀ ਕਿ ਜਿਹੜੀ ਕਿ ਕਵੀ ਵੀ ਬਹੁਤ ਜ਼ਿਆਦਾ ਉਸਤਤ ਕਰਦੇ ਹਨ।
ਤਾਕੋ ਹੇਰ ਨਿਤਿ ਨ੍ਰਿਪ ਜੀਵੈ, ਤਿਹ ਹੇਰੇ ਬਿਨ ਪਾਨ ਨ ਪੀਵੈ।
ਉਹ ਰਾਜਾ ਉਹਨੂੰ ਵੇਖ ਕੇ ਹੀ ਜਿਉਂਦਾ ਸੀ, ਉਹਨੂੰ ਵੇਖ ਕੇ ਤਾਂ ਪਾਣੀ ਨਹੀਂ ਸੀ ਪੀਂਦਾ, ਇੰਨਾ ਮੋਹਿਤ ਹੋਇਆ ਸੀ। ਸਗੋਂ ਔਰਤਾਂ ਦਾ ਧਰਮ ਆ ਕਿ ਜਦੋਂ ਤੱਕ ਉਹਦਾ ਮਰਦ ਨਹੀਂ ਆ ਜਾਂਦਾ ਘਰੇ ਤੇ ਉਹ ਮੂੰਹ ਦੇ ਵਿੱਚ ਕਦੇ ਵੀ ਕੋਈ ਔਰ ਰੋਟੀ ਦੀ ਕੋਈ ਹਨਾ ਭੋਜਨ ਨਾ ਗ੍ਰਹਿਣ ਕਰੇ। ਬੰਦਿਆਂ ਦਾ ਨਹੀਂ ਇਹ ਧਰਮ ਹੈਗਾ ਕਿ ਆਪਦੀ ਔਰਤ ਨੂੰ ਦੇਖ ਦੇਖ ਕੇ ਜੀਵੇ ਤੇ ਉਸ ਤੋਂ ਬਿਨਾਂ ਪਾਣੀ ਉਹਨੂੰ ਪੁੱਛ ਪੁੱਛ ਕੇ ਸਾਰਾ ਕੰਮ ਕਰੇ। ਇਹ ਮਰਦਾਂ ਦੇ ਕੰਮ ਨਹੀਂ ਆ ਕਿ ਔਰਤਾਂ ਦੇ ਕੰਮ ਆ। ਉਹ ਉਹ ਔਰਤ ਹੀ ਸੀ ਜਿਹੜਾ ਉਹ ਆਪਣੀ ਰਾਣੀ ਨੂੰ ਦੇਖ ਕੇ ਬਿਨਾਂ ਜਿਉਂਦਾ ਹੀ ਨਹੀਂ ਸੀ। ਹੈਂ, ਉਹਨੂੰ ਵੇਖੇ ਬਿਨਾਂ ਤਾਂ ਕਹਿੰਦੇ ਪਾਣੀ ਨਹੀਂ ਸੀ ਪੀਂਦਾ, ਇੰਨਾ ਜ਼ਿਆਦਾ ਥੱਲੇ ਲੱਗਿਆ ਸੀ ਆਪਣੀ ਔਰਤ ਦੇ ਰਾਜਾ।
ਏਕ ਭੁਟੰਤੀ ਸੋ ਬਹੁ ਅਟਕੀ, ਭੂਲ ਗਈ ਸਭ ਹੀ ਸੁਧ ਘਟਕੀ।
ਉਹ ਜਿਹੜਾ ਉਹ ਰਾਜਾ ਸੀਗਾ ਨਾ ਇੰਦਰ ਸਿੰਘ, ਤੇ ਉਹ ਕਹਿੰਦੇ ਕਿ ਉੱਥੋਂ ਦੀ ਇੱਕ ਭੂਟਾਨੀ ਨਾਲ ਉਹ ਇਸ਼ਕ ਕਰ ਬੈਠੀ।
ਰਾਤ ਦਿਵਸ ਤਹ ਬੋਲ ਪਠਾਵੈ, ਕਾਮ ਕਲਾ ਤਹ ਸੰਗ ਕਮਾਵੈ।
ਉਹ ਜਿਹੜੀ ਰਾਣੀ ਸੀ ਨਾ ਰਾਜੇ ਦੀ ਘਰਵਾਲੀ, ਇੰਦਰ ਸਿੰਘ ਦੀ ਘਰਵਾਲੀ ਜਿਹੜੀ ਉਹ ਦਾਸੀ ਉਹ ਘਰਵਾਲੀ ਸੀ, ਤੇ ਉਹ ਕਿਸੇ ਭੂਟਾਨ ਦੇ ਕੋਈ ਕੋਈ ਬੰਦਾ ਸੀ, ਉਹਨੂੰ ਭੂਟਾਨੀ ਕਹਿੰਦੇ ਆ, ਉਹ ਨਾਮ ਨਹੀਂ ਤੇ ਲਿਖਿਆ ਭੂਟਾਨੀ ਲਿਖਿਆ। ਉਹ ਭੂਟਾਨੀ ਨਾਲ ਇਸ਼ਕ ਕਰ ਬੈਠੀ ਤੇ ਆਪਣੀ ਹੋਸ਼ ਭੁੱਲ ਗਈ, ਉਹਦੇ ਨਾਲ ਪ੍ਰੇਮ ਕਰਨਾ ਚਾਹੁੰਦੀ ਸੀ। ਤੇ ਉਹ ਕਹਿੰਦੇ ਉਹ ਕੀ ਕਰਦੀ, ਰਾਤ ਦਿਵਸ ਤੇ ਬੋਲ ਪਟਾਵੇ, ਕੰਮ ਕਲਾ ਤੇ ਜੰਗਲ ਕਮਾਵੇ। ਰਾਤ ਦਿਨ ਉਹਨੂੰ ਬੁਲਾਉਂਦੀ ਹੁੰਦੀ ਸੀ ਤੇ ਉਹਦੇ ਨਾਲ ਭੋਗ ਵਿਲਾਸ ਕਰਦੀ ਹੁੰਦੀ ਸੀ ਉਹਨੂੰ ਬੁਲਾ ਬੁਲਾ ਕੇ।
ਭੋਗ ਕਮਾਤ ਰਾਵ ਗ੍ਰਹਿ ਆਇਓ, ਤਾਕੋ ਰਾਣੀ ਤੁਰਤ ਛਪਾਇਓ।
ਇੱਕ ਵਾਰੀ ਕੀ ਹੋਇਆ, ਉਹ ਭੋਗ ਕਰਦੇ ਸੀ, ਸਰੀਰਕ ਸੰਬੰਧ ਬਣਾਉਂਦੇ ਪਏ ਸੀ, ਉੱਤੋਂ ਦੀ ਰਾਜਾ ਆ ਗਿਆ।
ਨਿਰਭੈ ਅਧਿਕ ਮਦ ਆਣ ਪਿਆਰਿਓ, ਕਰ ਕੈ ਮਤ ਖਾਟ ਪਰ ਡਾਰਿਓ।
ਉਹ ਜਦੋਂ ਰਾਜਾ ਆਇਆ, ਭੋਗ ਵਿਲਾਸ ਕਰਦੇ ਕਰਦੇ ਤੇ ਰਾਜੇ ਨੇ ਰਾਣੀ ਨੇ ਕੀ ਕੀਤਾ, ਉਹ ਆਪਣਾ ਜਿਹੜਾ ਆਸ਼ਿਕ ਸੀ ਭੂਟਾਨੀ ਉਹਨੂੰ ਲੁਕੋ ਦਿੱਤਾ ਤੇ ਰਾਜੇ ਨੂੰ ਉਹਨੇ ਬੜੀ ਜ਼ਿਆਦਾ ਸ਼ਰਾਬ ਪਿਲਾਤੀ ਤੇ ਬੇਹੋਸ਼ ਕੋ ਬੇਹੋਸ਼ ਕਰਕੇ ਮੰਜੇ ਤੇ ਲਟਾ ਦਿੱਤਾ।
ਦੋਹਰਾ ਤਾਕੋ ਖਲਰੀ ਸਵਾਨ ਕੀ, ਲਈ ਤੁਰਤ ਪਹਿਰਾਏ।
ਫਿਰ ਆਪਣੇ ਯਾਰ ਨੂੰ ਕਹਿੰਦਾ ਕੁੱਤੇ ਦੀ ਖੱਲ ਪਵਾ ਦਿੱਤੀ ਉਹਨੇ।
ਰਾਜਾ ਜੂ ਕੋ ਦੇਖਤੇ, ਗ੍ਰਹਿ ਕੋ ਦਇਓ ਪਠਾਏ।
ਮਹਾਰਾਜੇ ਨੂੰ ਵੇਖਦਿਆਂ ਵੇਖਦਿਆਂ ਹੀ ਉਹਨੂੰ ਆਪਣੇ ਘਰ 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 ਤੋਂ ਬਾਹਰ ਕੱਢ ਦਿੱਤਾ ਮਹਿਲ ਚੋਂ।
ਚੌਪਈ ਆਪ ਨ੍ਰਿਪਤ ਸੋ ਬਚਨ ਉਚਾਰੋ, ਸੁਨ ਨਾਥ ਇਹ ਸਵਾਨ ਤਿਹਾਰੋ।
ਨਾਲੇ ਰਾਜੇ ਨੂੰ ਕਿਹਾ, ਕਹਿੰਦੇ ਪਹਿਲਾਂ ਤਾਂ ਵੇਖੋ ਖਾਲਸਾ ਜੀ ਉਹਦਾ ਕੁੱਤਾ ਮਾਰਿਆ, ਫਿਰ ਕੁੱਤੇ ਦੀ ਜਿਹੜੀ ਖੱਲ ਸੀ ਉਹਨੂੰ ਪਵਾ ਦਿੱਤੀ। ਫਿਰ ਰਾਜੇ ਨੂੰ ਕਹਿੰਦੀ ਕਿ ਮੈਨੂੰ ਤੇਰਾ ਜਿਹੜਾ ਕੁੱਤਾ ਨਾ ਮੈਨੂੰ ਬੜਾ ਪ੍ਰਾਣਾਂ ਤੋਂ ਵੀ ਪਿਆਰਾ, ਮੈਂ ਬਹੁਤ ਪ੍ਰੇਮ ਕਰਦੀ ਹਾਂ ਇਸ ਕੁੱਤੇ ਨਾਲ।
ਮੋਕੋ ਅਧਿਕ ਪ੍ਰਾਣ ਤੇ ਪਿਆਰੋ, ਯਾਕੋ ਜਿਨ ਪਾਹਨ ਤੁਮ ਮਾਰੋ।
ਉਹ ਕਹਿੰਦੀ ਕਿ ਇਹਨੂੰ ਪੱਥਰ ਨਾ ਮਾਰਿਆ ਕਰੋ, ਜੇ ਤੁਸੀਂ ਮੈਨੂੰ ਪ੍ਰੇਮ ਕਰਦੇ ਆ ਨਾ ਇਹਨੂੰ ਪੱਥਰ ਨਾ ਮਾਰਿਓ, ਇਹਨੂੰ ਕੋਈ ਖਿੱਚਦਾ ਖੁੱਚਦਾ ਹੋਣਾ ਰਾਜਾ ਕਦੇ ਕਦੇ ਹੀ।
ਉਹ ਫਿਰ ਉਹ ਕਹਿੰਦੇ ਕਹਿੰਦੇ ਨਾ ਨਾ ਇਹਨੂੰ ਕਦੇ ਵੀ ਕੁਛ ਮਾਰਿਆ ਨਾ ਕਰੋ, ਉਹਨੂੰ ਪ੍ਰੇਮ ਹੀ ਕਰਿਆ ਕਰੋ।
ਦੋਹਰਾ। ਸਤ ਸਤ ਤਬ ਨ੍ਰਿਪ ਕਹਿਓ, ਤਾਹੇ ਟੂਕਰੋ ਡਾਰ।
ਉਹ ਰਾਜਾ ਤਾਂ ਪਹਿਲੀ ਜਨਾਨੀ ਪਿੱਛੇ ਪਾਗਲ ਸੀ, ਐ ਉਹਦੀ ਗੱਲ ਮੰਨਦਾ ਸੀ। ਸੱਤ ਸੱਤ ਕਰਕੇ ਕਹਿੰਦਾ ਠੀਕ ਆ ਜੀ, ਸੱਤ ਬਚਨ ਜੀ। ਉਹਨੂੰ ਮਾਰ ਕੇ ਸਗੋਂ ਕੁੱਤੇ ਨੂੰ ਹੋਰ ਰੋਟੀ ਦਾ ਟੁਕੜਾ ਪਾ ਦਿੱਤਾ ਉਹਨੇ।
ਆਗੇ ਹੋਇ ਕੇ ਨਿਕਸਿਓ, ਸਕਿਓ ਨ ਮੂੜ ਵਿਚਾਰ।
ਉਹ ਝਟਪਟ ਉਹਦੇ ਸਾਹਮਣੇ ਤੋਂ ਨਿਕਲ ਗਿਆ ਤੇ ਕੁਛ ਨਹੀਂ ਪਤਾ ਲੱਗਿਆ। ਫਿਰ ਜਦੋਂ ਵੀ ਉਹਦਾ ਮਨ ਕਰਦਾ ਸੀਗਾ ਉਹ ਖੱਲ ਸਾਂਭ ਸੂੰਭ ਲਈ ਹੋਣੀ ਆ, ਉਹ ਖੱਲ ਪਾਉਂਦਾ ਸੀ, ਆ ਜਾਂਦਾ ਸੀ, ਭੋਗ ਵਿਲਾਸ ਕਰਦਾ ਸੀ ਤੇ ਨਿਕਲ ਜਾਂਦਾ ਸੀ, ਤੇ ਰਾਜੇ ਨੂੰ ਨਹੀਂ ਸੀ ਪਤਾ ਲੱਗਦਾ। ਐ ਚਰਿੱਤਰ ਖੇਡਿਆ ਉਹਨੇ ਆਪਣੇ ਉਹ ਘਰ ਵਾਲੇ ਨਾਲ, ਜਿਹੜੀ ਉਹ ਇਸਤਰੀ ਸੀ, ਰਾਜਕੁਮਾਰੀ ਸੀ।
ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ ਸਤਾਸੀਵੋ ਚਰਿਤ੍ਰ ਸਮਾਪਤਮ। ਸਤ ਸ਼ੁਭਮ ਸਤ ਅਫਜੂ।
ਉਹ ਸਤਾਸੀਵਾਂ ਚਰਿੱਤਰ ਸਮਾਪਤ ਹੁੰਦਾ ਆ। ਇਹ ਜਿਹੜੀ ਚਰਿੱਤਰ ਉਪਖਿਆਨ ਦੇ ਆ ਜਿਹੜਾ ਇਹ ਚਰਿੱਤਰ ਹਨ।
ਚਰਿੱਤਰ ਅਠਾਸੀਵਾ ਕਥਾ ਕੰਜ ਪ੍ਰਭਾ। ਦੋਹਰਾ। ਇੰਦਰਦੱਤ ਰਾਜਾ ਹੁਤੋ, ਗੋਖਾ ਨਗਰ ਮਝਾਰ।
ਹੁਣ ਆਓ ਆਪਾਂ ਅਠਾਸੀਵੇਂ ਚਰਿੱਤਰ ਦੀ ਵਿਚਾਰ ਚਰਚਾ ਸ਼ੁਰੂ ਕਰਦੇ ਹਾਂ ਖਾਲਸਾ ਜੀ। ਹੁਣ ਇੱਥੇ ਦੋਹਰਾ ਇੰਦਰਦੱਤ ਰਾਜਾ ਤੋਂ ਗੋਖਾ ਨਗਰ ਮਝਾਰ। ਗੋਖਾ ਨਗਰ ਦੇ ਵਿੱਚ ਇੰਦਰਦੱਤ ਨਾਮ ਦਾ ਇੱਕ ਰਾਜਾ ਹੁੰਦਾ ਸੀ।
ਕੰਜ ਪ੍ਰਭਾ ਰਾਣੀ ਰਹੈ, ਜਾ ਕੋ ਰੂਪ ਅਪਾਰ।
ਕੰਜ ਪ੍ਰਭਾ ਨਾਮ ਦੀ ਇੱਕ ਰਾਣੀ ਸੀ, ਬੜੀ ਜ਼ਿਆਦਾ ਸੁੰਦਰ ਸੀ ਉੱਥੋਂ ਦੀ।
ਸਰਬ ਮੰਗਲਾ ਕੋ ਭਵਨ, ਗੋਖਾ ਸ਼ਹਿਰ ਮੰਝਾਰ।
ਸਰਬ ਕਲਿਆਣਕਾਰੀ ਦੇਵੀ ਦਾ ਮੰਦਿਰ ਸੀ ਗੋਖਾ ਨਗਰ ਦੇ ਵਿੱਚ ਸੀ। ਗੋਖਾ ਨਗਰ ਨਾਮ ਦਾ ਇੱਕ ਰਾਜ ਸੀਗਾ ਤੇ ਉੱਥੇ ਸਰਬ ਕਲਿਆਣੀਕਾਰੀ ਦੇਵੀ ਦਾ ਮੰਦਿਰ ਸੀ।
ਊਚ ਨੀਚ ਰਾਜਾ ਪ੍ਰਜਾ, ਸਭ ਤਹਿ ਕਰਤ ਜੁਹਾਰ।
ਉੱਥੇ ਕੋਈ ਨਹੀਂ ਸੀ ਫਰਕ, ਰਾਜਾ ਬਰੰਕ ਉੱਚੀ ਨੀਵੀਂ ਜਾਤ ਦਾ ਸਾਰੇ ਹੀ ਮੱਥਾ ਟੇਕਣ ਆਉਂਦੇ ਸਨ।
ਚੌਪਈ। ਤਾਕੇ ਭਵਨ ਸਕਲ ਚਲ ਆਵੈ, ਆਨ ਗੋਰ ਕੋ ਸੀਸ ਝੁਕਾਵੈ।
ਸਾਰੇ ਆਉਂਦੇ ਸੀ ਉੱਥੇ ਤੇ ਆ ਕੇ ਸੀਸ ਨਿਵਾਉਂਦੇ ਸਨ ਉੱਥੇ।
ਕੁੰਕਮ ਔਰ ਅਸ਼ ਅਸ਼ਤਨ ਲਾਵਹਿ, ਭਾਂਤ ਭਾਂਤ ਕੋ ਧੂਪ ਜਗਾਵਹਿ।
ਕੁੰਕਮ ਔਰ ਅਛੱਤਨ ਲਾਵੇ ਭਾਂਤ ਭਾਂਤ ਕੋ ਧੂਪ ਜਗਾਵੇਂ। ਭਾਵ ਕਿ ਕੇਸਰ ਤੇ ਚੌਲਾਂ ਦਾ ਤਿਲਕ, ਪਹਿਲਾਂ ਕੇਸਰ ਲਾਉਂਦੇ ਆ ਫਿਰ ਚੌਲ ਉੱਤੇ ਲਾਉਂਦੇ ਹੁੰਦੇ ਆ। ਇਹ ਵਿਧੀ ਹੁੰਦੀ ਆ ਕਈਆਂ ਦੀ ਤਿਲਕ ਲਾਉਣ ਦੀ, ਛਤਰੀਆਂ ਦੀ ਹੁੰਦੀ ਆ। ਕੇਸਰ ਤੇ ਚੰਦਨ ਇਹਨਾਂ ਨੂੰ ਮਿਕਸ ਕਰਕੇ ਛਤਰੀਏ ਲਾਉਂਦੇ ਆ। ਬਾਹਮਣ ਹੀ ਬਾਹਮਣ ਕੱਲਾ ਆਪਣੇ ਚੰਦਨ ਦਾ ਹੀ ਲਾਉਂਦੇ ਆ। ਜਿਹੜੇ ਛਤਰੀ ਹੁੰਦੇ ਆ ਇਹ ਚੰਦਨ ਦਾ ਤੇ ਕੇਸਰ ਇਸ ਨੂੰ ਮਿਕਸ ਕਰਕੇ ਤਿਲਕ ਲਾਉਂਦੇ ਆ। ਉਹ ਕਈ ਲਾਉਂਦੇ ਆ ਪਹਿਲਾਂ ਕੇਸਰ ਲਾ ਦਿੰਦੇ ਆ, ਫਿਰ ਉੱਤੇ ਦੋ ਤਿੰਨ ਦਾਣੇ ਚੌਲਾਂ ਦੇ ਲਾ ਦਿੰਦੇ ਆ, ਐਂ ਤਿਲਕ ਲਾਉਂਦੇ ਆ। ਤੇ ਉਹ ਕਹਿੰਦੇ ਆ ਕੇਸਰ ਤੇ ਚੌਲਾਂ ਦਾ ਤਿਲਕ ਲਾਉਂਦੇ ਸੀ ਤੇ ਕਈ ਤਰ੍ਹਾਂ ਦਾ ਧੂਪ ਜਗਾਉਂਦੇ ਸਨ।
ਦੋਹਰਾ। ਭਾਂਤ ਭਾਂਤ ਦੈ ਪ੍ਰਕਰਮਾ, ਭਾਂਤ ਭਾਂਤ ਸਿਰ ਨਿਆਏ।
ਕਈ ਤਰ੍ਹਾਂ ਦੇ ਨਾਲ ਪਰਿਕਰਮਾ ਕਰਕੇ ਭਾਂਤ ਭਾਂਤ ਤਰੀਕੇ ਦੇ ਨਾਲ ਸਿਰ ਝੁਕਾਉਂਦੇ ਸਨ ਉਹ।
ਪੂਜ ਭਵਾਨੀ ਕੋ ਭਵਨ, ਬਹੁਰ ਬਸੈ ਗ੍ਰਹਿ ਆਏ।
ਭਵਾਨੀ ਦੀ ਪੂਜਾ ਕਰਕੇ ਉਹ ਫਿਰ ਆਪੋ ਆਪਣੇ ਘਰਾਂ ਨੂੰ ਵਾਪਸ ਪਰਤ ਜਾਂਦੇ ਸਨ।
ਚੌਪਈ। ਨਰ ਨਾਰੀ ਸਭ ਤਹਿ ਚਲ ਜਾਹੀ, ਅਛਤ ਧੂਪ ਕੁੰਕਮਹਿ ਲਾਹੀ।
ਨਰ ਨਾਰੀ ਬਥੇਰੇ ਤਰ੍ਹਾਂ ਦੇ ਨਾਲ ਉੱਥੇ ਜਾਂਦੇ ਸਨ ਤੇ ਉੱਥੇ ਜਾ ਕੇ ਤਿਲਕ ਲਾਉਂਦੇ ਸਨ ਕੁੰਕਮ ਤੇ ਚੰਦਨ ਦੇ।
ਭਾਂਤ ਭਾਂਤ ਕੇ ਗੀਤਨ ਗਾਵੈ, ਸਰਬ ਮੰਗਲਾ ਕੋ ਸਿਰ ਨਿਆਵੈ।
ਭਾਂਤ ਭਾਂਤ ਦੇ ਗੀਤ ਗਾ ਕੇ ਭਜਨ ਗਾ ਕੇ ਉਹ ਮੰਗਲਕਾਰੀ ਦੇਵੀ ਨੂੰ ਉਸਦੇ ਸਾਹਮਣੇ ਸੀਸ ਨਿਵਾਉਂਦੇ ਸਨ।
ਜੋ ਇੱਛਾ ਕੋ ਮਨ ਮੈਂ ਧਰੈ, ਜਾਏ ਭਵਾਨੀ ਭਵਨ ਉਚਰੈ।
ਕੋਈ ਵੀ ਇੱਛਾ ਹੁੰਦੀ ਸੀ, ਜਾ ਕੇ ਭਵਾਨੀ ਦੇ ਕੋਲ ਜਾਂਦੇ ਸੀ ਤੇ ਉੱਥੇ ਆ ਕੇ ਉਸ ਨੂੰ ਬੇਨਤੀ ਕਰਦੇ ਸੀ ਤੇ ਆਪਣੀ ਇੱਛਾ ਪ੍ਰਗਟ ਕਰਦੇ ਸਨ।
ਪੂਰਨ ਭਾਵਨਾ ਤਿਨ ਕੀ ਹੋਈ, ਬਾਲ ਬ੍ਰਿਧ ਜਾਣਤ ਸਭ ਕੋਈ।
ਉਹ ਕੋਈ ਵੀ ਹੈ ਉੱਥੇ, ਕੋਈ ਵੀ ਏਦਾਂ ਦਾ ਨਹੀਂ ਸੀ ਜਿਹਦੀ ਕੋਈ ਉੱਥੇ ਉੱਥੇ ਪੂਰੀ ਨਹੀਂ ਸੀ ਹੁੰਦੀ ਭਾਵਨਾ। ਸਾਰਿਆਂ ਦੀ, ਬੁੱਢਾ ਬਾਲ ਸਾਰਿਆਂ ਦੀ ਉੱਥੇ, ਬਾਲ ਬ੍ਰਿਧ ਜਾਣ ਸਭ ਕੋਈ, ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਪਤਾ ਸੀ ਵੀ ਇੱਥੇ ਜੇ ਕੋਈ ਆਉਂਦੇ ਆ ਆ ਕੇ ਤੇ ਉੱਥੇ ਹਰੇਕ ਦੀ ਭਾਵਨਾ ਤੇ ਬੇਨਤੀ ਅਰਦਾਸ ਪੂਰੀ ਹੋ ਜਾਂਦੀ ਹੈ।
ਦੋਹਰਾ ਫਲਤ ਆਪਣੀ ਭਾਵਨਾ, ਯਾ ਮੈਂ ਭੇਦ ਨ ਕੋਏ।
ਉਹ ਆਂਦੇ ਆਏ ਤੇ ਇਹ ਗੱਲ ਮੰਨੋ ਕਿ ਸਭ ਥਾਵਾਂ ਤੋਂ ਆਪਣੀ ਭਾਵਨਾ ਹੀ ਫੈਲਦੀ ਹਨ,
ਭਲੋ ਭਲੇ ਕੇ ਹੋਤ ਹੈ, ਬੁਰੋ ਬੁਰੇ ਕੋ ਹੋਏ।
ਇਹਦੇ 'ਚ ਕੋਈ ਸ਼ੱਕ ਨਹੀਂ ਆ। ਕਹਿੰਦੇ ਕਿ ਭਲੇ ਦਾ ਭਲਾ ਤੇ ਬੁਰੇ ਦਾ ਬੁਰਾ ਹੁੰਦਾ, ਇਹ ਗੱਲ ਮੰਨਦੇ ਹਨ।
ਚੇਤਰ ਅਸ਼ਟਮੀ ਕੇ ਦਿਵਸ ਉਤਸਵ ਤੇ ਠਾਂ ਹੋਏ।
ਚੇਤਰ ਅਸ਼ਟਮੀ ਦੇ ਦਿਨ ਉੱਥੇ ਮੇਲਾ ਲੱਗਦਾ ਸੀ ਇੱਕ ਚੇਤ ਚੇਤ ਵਿਸਾਖ ਦੇ ਚੇਤ ਮਹੀਨੇ ਦੇ ਚੇਤਰ ਦੇ ਮਹੀਨੇ ਅਸ਼ਟਮੀ ਦੇ ਦਿਨ, ਤੇ ਉੱਥੇ ਕੋਈ ਮੇਲਾ ਲੱਗਦਾ ਸੀ ਉਸ ਦੇਵੀ ਦੇ।
ਊਚ ਨੀਚ ਰਾਜਾ ਪ੍ਰਜਾ, ਰਹੈ ਨ ਘਰ ਮੈਂ ਕੋਏ।
ਉਹ ਉੱਚਾ ਨੀਚ ਨੀਵਾਂ, ਕੋਈ ਉੱਚੀ ਜਾਤ ਦਾ ਨੀਵੀਂ ਜਾਤ ਦਾ, ਰਾਜਾ ਰੰਕ, ਕੋਈ ਵੀ ਅਮੀਰ ਗਰੀਬ ਕੋਈ ਨਹੀਂ ਸੀ ਆਪਣੇ ਘਰੇ ਰਹਿੰਦਾ, ਸਾਰੇ ਉੱਥੇ ਮੇਲੇ ਤੇ ਜਾਂਦੇ ਸਨ।
ਚੌਪਈ ਦਿਵਸ ਅਸ਼ਟਮੀ ਕੋ ਜਬ ਆਇਓ, ਜਾਤਰੀ ਏਕ ਰਾਣੀਐ ਭਾਇਓ।
ਉਹ ਅਸ਼ਟਮੀ ਦਾ ਜਦੋਂ ਦਿਨ ਆਇਆ ਤੇ ਉਹ ਜਿਹੜੀ ਰਾਣੀ ਸੀ, ਰਾਣੀ ਨੂੰ ਨਾ ਉੱਥੇ ਇੱਕ ਯਾਤਰੀ ਬੜਾ ਵਧੀਆ ਲੱਗਾ, ਚੰਗਾ ਲੱਗਾ, ਉਸ ਦੇ ਉੱਤੇ ਮੋਹਿਤ ਹੋ ਗਈ।
ਤਾਸੋ ਭੋਗ ਕਰਤ ਮਨ ਭਾਵੈ, ਘਾਤ ਏਕਹੂੰ ਹਾਥ ਨ ਆਵੈ।
ਉਹ ਕਹਿੰਦੇ ਤਾਸੋ ਭੋਗ ਕਰਤ ਮਨ ਭਾਵੈ ਘਾਹ ਤੇ ਕਹੂੰ ਹਾਥ ਨਾ ਆਵੈ, ਮੌਕਾ ਨਹੀਂ ਲੱਗਿਆ, ਪਰ ਉਹਦੇ ਨਾਲ ਭੋਗ ਵਿਲਾਸ ਸਰੀਰਕ ਸੰਬੰਧ ਬਣਾਉਣਾ ਚਾਹੁੰਦੀ ਸੀ ਉੱਥੇ।
ਯਹ ਵਿਚਾਰ ਚਿਤ ਮਹਿ ਆਇਓ, ਜਾਤਰੀ ਕਛ ਪਿਸ਼ਾਵਰ ਸਦਾਇਓ।
ਉਹ ਕਹਿੰਦੇ ਕਿ ਇਹ ਵਿਚਾਰ ਮਨ ਵਿੱਚ ਬਣਾ ਕੇ ਨਾ ਉਹਨੇ ਫਿਰ ਮੌਕਾ ਲੱਭਣ ਲੱਗੀ, ਉਹਨੇ ਮੰਦਰ ਦੇ ਪਿਛਲੇ ਪਾਸੇ ਬੁਲਾ ਲਿਆ ਉਹ ਯਾਤਰੀ ਨੂੰ।
ਤਾਇਓ ਘਾਤ ਯਹ ਬਦ ਰਾਖੀ, ਪ੍ਰਗਟ ਰਾਵਜੂ ਤਨਿਓ ਭਾਖੀ।
ਉਹ ਹੁਣ ਉਹਦੇ ਨਾਲ ਗੱਲਬਾਤ ਦੇ ਵਿੱਚ ਕੋਈ ਨਾ ਕੋਈ ਸਕੀਮ ਫਿੱਟ ਕਰ ਲਈ ਆ, ਫਿਕਸ ਕਰਕੇ ਆ ਕੇ ਰਾਜੇ ਨੂੰ ਦੇਖੋ ਕੀ ਕਹਿਣ ਲੱਗੀ।
ਜਾਨਸ ਮਿੱਤ ਪਿਛਵਾਰੇ ਆਵਾ, ਬਦ ਸੰਕੇਤਿਓ ਬਚਨ ਸੁਨਾਵਾ।
ਉਹ ਹੁਣ ਜਦੋਂ ਉਹਨੇ ਵੇਖ ਲਿਆ ਆ ਕੇ ਉਹਦਾ ਜਿਹੜਾ ਯਾਰ ਆ, ਯਾਰ ਪਿਛਲੇ ਪਾਸੇ ਪਹੁੰਚ ਗਿਆ ਫਿਰ ਤੋਂ ਮੰਦਰ ਦੇ।
ਸਖੀਅਹਿ ਸਹਿਤ ਕਾਲ ਮੈਂ ਜੈ ਹੋ, ਪੂਜਾ ਗੌਰਜਾ ਕਉ ਗ੍ਰਹਿ ਐ ਹੋ।
ਉਹਨੇ ਉੱਚੀ ਬਾਣੀ ਉਹਨੂੰ ਸੁਣਾ ਕੇ ਕਿਹਾ ਕਿ ਮੈਂ ਕੱਲ ਦੇ ਦਿਨ ਨਾ ਸਖੀਆਂ ਸਮੇਤ ਗੌਰੀ ਪੂਜਾ ਕਰਕੇ ਘਰ ਆਵਾਂਗੀ।
ਦੋਹਰਾ ਜੋ ਹਉ ਹਮਰੋ ਹਿਤੂ ਤਹੈ, ਮਿਲਿਓ ਮੋਹਿ ਆਏ।
ਉਹ ਕਹਿੰਦੇ ਕਿ ਜਿਹੜਾ ਕੋਈ ਪਿਆਰਾ ਮੈਨੂੰ ਮਿਲਣਾ ਚਾਹਵੇ ਉਹ ਕੱਲ ਮੈਨੂੰ ਇੱਥੇ ਆ ਕੇ ਮਿਲ ਜਾਵੇ।
ਭੇਦ ਰਾਵ ਕਛ ਨਾ ਲਹਿਓ, ਮੀਤਹਿ ਗਈ ਜਤਾਏ।
ਉਹ ਜਿਹੜਾ ਰਾਜਾ ਸੀ ਉਹ ਭੇਦ ਨੂੰ ਨਹੀਂ ਸਮਝ ਸਕਿਆ। ਉਹ ਇਹ ਭੇਦ ਉਹਨੂੰ ਨਾ, ਪਰ ਮਿੱਤਰ ਨੂੰ ਉਹਦਾ ਜਿਹੜਾ ਭੇਦ ਆਪਣੇ ਮਿੱਤਰ ਨੂੰ ਸੀ ਉਹ ਭੇਦ ਸਮਝਾ ਲਈ। ਉਹ ਕਹਿੰਦੇ ਕਿ ਭੇਦ ਰਾਵ ਕਛ ਨਾ ਲਇਓ ਮੀਤੈ ਲਈ ਜਤਾਏ। ਉਹ ਜਿਹੜਾ ਮਿੱਤਰ ਸੀ, ਯਾਤਰੀ ਸੀ, ਉਹਨੂੰ ਸੁਣਾ ਕੇ ਕਹਿ ਦਿੱਤਾ ਕਿ ਮੈਂ ਕੱਲ ਆਉਂਗੀ, ਪਰ ਰਾਜੇ ਨੂੰ ਨਹੀਂ ਪਤਾ ਲੱਗਾ ਵੀ ਇਹ ਸਾਲਾ ਚੱਕਰ ਕੀ ਪੈ ਗਿਆ ਵੀ ਇਹ ਐ ਕਹਿਣ ਡਈ ਏਦਾਂ। ਉਹ ਮਿੱਤਰ ਸੀ ਜਿਹੜਾ ਸਾਰਾ ਭੇਦ ਸਮਝ ਗਿਆ ਉੱਥੇ।
ਸਵਈਆ। ਰਾਣੀ ਪਛਾਨੀ ਕੇ ਮੰਦਰ ਕੇ ਪਿਛਵਾਰੇ ਹੈ ਮੇਰੋ ਖਰੇ ਸੁਖਦਾਈ।
ਉਹ ਉਧਰੋਂ ਵੇਖੋ ਟਾਈਮ ਆ ਗਿਆ ਕਿ ਰਾਣੀ ਨੇ ਪਛਾਣ ਲਿਆ ਕਿ ਮੰਦਿਰ ਦੇ ਪਿੱਛੇ ਮੇਰਾ ਜਿਹੜਾ ਮਿੱਤਰ ਆ ਸੁਖਦਾਈ, ਉਹ ਖੜਾ ਆ।
ਚਾਹਤ ਬਾਤ ਕਹਿਓ ਸਕੁਚੈ ਤਬ ਕੀਨੀ ਹੈ ਬੈਨਨ ਮੈਂ ਚਤੁਰਾਈ।
ਉਹ ਕਹਿੰਦੀ ਉਹ ਕਹਿੰਦਾ ਉਹਨੂੰ ਪਤਾ ਲੱਗ ਗਿਆ ਵੀ ਉਹ ਗੱਲ ਤਾਂ ਕਰਨਾ ਚਾਹੁੰਦਾ, ਪਰ ਉਹ ਜ਼ਿਆਦਾ ਸੰਗਦਾ ਜਾਂ ਸੰਕੋਚ ਕਰ ਰਿਹਾ ਗੱਲ ਕਰਨ ਦੇ ਲਈ।
ਪੂਛ ਸਖੀ ਆਪਣੀ ਮਿਸਹੀ ਉਤ ਪਿਆਰੇ ਕੋ ਐਸੀ ਸਹੇਟ ਬਤਾਈ।
ਇਸ ਲਈ ਉਹਨੇ ਆਹ ਵਾਲੀ ਸਕੀਮ ਪਾ ਕੇ ਚਰਿੱਤਰ ਖੇਡ ਕੇ ਉਹਨੂੰ ਕਹਿ ਦਿੱਤਾ, ਕੰਨੋਂ ਗੱਲ ਕਰਤੀ ਵੀ ਜੇ ਤਾਂ ਉਹਨੇ ਉਹਦਾ ਮਨ ਕੀਤਾ ਉਹ ਆ ਜਾਊਗਾ, ਨਹੀਂ ਤਾਂ ਫਿਰ ਤਾਂ ਸਾਰਾ ਕੁਝ ਚੱਲਣ ਹੀ ਡਿਆ ਤੇ ਨਾ ਤਾਂ ਉਹਨੂੰ ਲੋੜ ਪਈ ਕੁਝ ਕਹਿਣ ਦੀ। ਪਰ ਰਾਣੀ ਨੇ ਸਾਰਾ ਕੁਝ ਸੁਣਾ ਕੇ ਕਹਿ ਦਿੱਤਾ ਤੇ ਇਦਾਂ ਉਹਨੇ ਆਪਣੀ ਸੁਣਾ ਸਿਆਣਪ ਦੇ ਨਾਲ ਦਾਸੀ ਨੂੰ ਮਿਲਣ ਦੀ ਜਗ੍ਹਾ ਵੀ ਦੱਸ ਦਿੱਤੀ।
ਸਾਥ ਚਲਾਉਂਗੀ ਹੋ ਕਾਲ ਚਲਾਉਂਗੀ ਮੈਂ ਦੇਵੀ ਕੋ ਦੇਹੁਰੋ ਪੂਜਨ ਮਾਈ।
ਤੇ ਉਹਨੇ ਕਹਿ ਦਿੱਤਾ ਵੀ ਕੱਲ ਮੈਂ ਇੱਥੇ ਦੇਵੀ ਪੂਜਾ ਕਰਨ ਦੇ ਲਈ ਆਵਾਂਗੀ।
ਚੌਪੇ ਯੋ ਨਿਰਪ ਸੋ ਕਹਿ ਪ੍ਰਗਟ ਸੁਨਾਈ ਮੀਤ ਹੈ ਉਤੈ ਸਹੇਟ ਬਤਾਈ।
ਏਦਾਂ ਪ੍ਰਗਟ ਰੂਪ ਦੇ ਵਿੱਚ ਰਾਜੇ ਨੂੰ ਕਹਿੰਦੀ ਹੋਈ ਉਹਨੇ ਆਪਣੇ ਮਿੱਤਰ ਨੂੰ ਥਾਂ ਦੱਸ ਦਿੱਤੀ
ਭਵਨ ਭਵਾਨੀ ਕੇ ਮੈਂ ਜੈ ਹੂੰ ਪੂਜ ਮੰਗਲਾ ਕੋ ਫਿਰ ਐ ਹੂੰ।
ਕਿ ਮੈਂ ਭਵਾਨੀ ਪੂਜਾ ਨੂੰ ਜਾਵਾਂਗੀ ਤੇ ਪੂਜਾ ਤੋਂ ਬਾਅਦ ਵਿੱਚ ਆਵਾਂਗੀ ਵਾਪਸ।
ਦੋਹਰਾ। ਜੋ ਕੋ ਹਮਰੋ ਹਿਤੂ ਮਿਲਿਓ ਮੋਹਿ ਆਏ ਭੇ
ਜਿਹੜਾ ਕੋਈ ਜਿਹੜਾ ਕੋਈ ਮੈਨੂੰ ਮਿਲਣਾ ਚਾਹੁੰਦਾ ਉਹ ਹੱਥ ਹੀ ਆ ਕੇ ਮਿਲ ਲਵੇ।
ਭੇਦ ਕਛੂ ਨਿਰਪ ਨਾ ਲਖਿਓ ਮੀਤਹਿ ਗਈ ਜਤਾਏ।
ਤੇ ਰਾਜੇ ਨੂੰ ਵੀ ਨਹੀਂ ਪਤਾ ਲੱਗਿਆ, ਸਾਰਾ ਕੁਝ ਉਹਨੇ ਦੱਸ ਦਿੱਤਾ।
ਯੋ ਕਹਿ ਕਹਿ ਰਾਣੀ ਉਠੀ ਕਰਿਓ ਮੀਤ ਗ੍ਰਹਿ ਗੌਣ।
ਉਹਨੇ ਇਦਾਂ ਇਹ ਆਖ ਕੇ ਜਿਹੜੀ ਉਹ ਰਾਣੀ ਸੀ ਯਾਰ ਦੇ ਘਰੇ ਚੱਲ ਗਈ।
ਨਿਰਪਤ ਪ੍ਰਫੁੱਲਿਤ ਚਿਤ ਭਇਓ ਗਈ ਸ਼ਿਵਾ ਕੇ ਭੌਣ।
ਉਹ ਰਾਜੇ ਨੂੰ ਲੱਗਿਆ ਕਿ ਵੀ ਹਾਂ ਵੀ ਇਦਾਂ ਕਰਕੇ ਉਹ ਸ਼ਿਵ ਦੇ ਮੰਦਰ ਗਈ ਆ, ਪਰ ਉਹਦੇ ਨਾਲ ਭੋਗ ਵਿਲਾਸ ਕਰਦੀ ਰਹੀ ਤੇ ਰਾਜੇ ਨੂੰ ਵੀ ਨਾ ਉੱਥੇ ਪਤਾ ਲੱਗਾ।
ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ ਅਠਾਸੀਵੋਂ ਚਰਿਤ੍ਰ ਸਮਾਪਤਮ। ਸਤ ਸੁਭਮ ਸਤ ਅਪਜੂ।
ਉਹ ਇਹਦਾ ਚਰਿੱਤਰ ਵਿਗਿਆਨ ਚਰਿੱਤਰ ਦਾ ਇਹ ਅਠਾਸੀਵਾਂ ਚਰਿੱਤਰ ਸਮਾਪਤ ਹੁੰਦਾ। ਖਾਲਸਾ ਜੀ, ਆ ਵੇਖੋ ਅੱਜ ਕਿੱਦਾਂ ਉਹ ਇਸਤਰੀ ਨੂੰ ਸੀਗਾ ਵੀ ਉਹ ਤਾਂ ਗੱਲ ਨਹੀਂ ਕਰਨ ਡਿਆ, ਕੁਛ ਕਹਿੰਦਾ ਹੀ ਨਹੀਂ ਪਿਆ। ਉਹ ਬੰਦੇ ਨੇ ਵੀ ਇਹ ਸਕੀਮ ਲਈ ਕਿ ਮੈਂ ਨਹੀਂ ਕੁਛ ਕਹਿਣਾ, ਇਹਦੇ ਮੂੰਹੋਂ ਹੀ ਕਹਾਊਂਗਾ। ਤੇ ਉਹੀ ਗੱਲ ਹੋਈ ਕਿ ਉਹ ਉਹ ਇਸਤਰੀ ਨੇ ਪੇਸ਼ਕਸ਼ ਰੱਖੀ ਮੂਹਰੇ ਹੋ ਕੇ ਕਿ ਉਹਨੂੰ ਸੁਣਾ ਕੇ ਇਹ ਗੱਲ ਕਹੀ ਆ ਕਿ ਜੇ ਤਾਂ ਉਹ ਰੌਲਾ ਵੀ ਪਾਉਂਦਾ ਜੋ ਕੋਈ ਹੁੰਦਾ, ਉਹਨੇ ਕਹਿਣਾ ਮੈਂ ਕਿਹੜਾ ਉਹਨੂੰ ਕਿਹਾ, ਸਿੱਧਾ ਜਾ ਕੇ ਗੱਲ ਕੀਤੀ ਆ। ਐਂ ਕਰਕੇ ਉਹਨੇ ਚਰਿੱਤਰ ਖੇਡਿਆ, ਰਾਜੇ ਨੂੰ ਵੀ ਨਹੀਂ ਪਤਾ ਲੱਗਿਆ ਤੇ ਉਹ ਜਿਹੜਾ ਸੰਬੰਧ ਸੀ ਉਹਨੇ ਆਪਣੇ ਯਾਰ ਦੇ ਨਾਲ ਬਣਾ ਲਿਆ ਉੱਥੇ ਤੇ ਸਰੀਰਕ ਸੰਬੰਧ ਬਣਾ ਕੇ, ਨਜਾਇਜ਼ ਸੰਬੰਧ ਬਣਾ ਕੇ ਵਾਪਸ ਆ ਗਈ। ਤੇ ਰਾਜੇ ਨੂੰ ਇਦਾਂ ਲੱਗਾ ਕਿ ਉਹ ਮੰਤਰ ਹੀ ਮੰਦਰ ਹੀ ਗਈ ਆ। ਪਰ ਇਹ ਚੀਜ਼ਾਂ ਸੀ, ਇਦਾਂ ਚਰਿੱਤਰ ਖੇਡ ਕੇ ਉਹ ਰਾਣੀ ਨੇ ਉਸ ਰਾਜੇ ਨੂੰ ਜੜ ਨੂੰ ਮੂਰਖ ਬਣਾ ਦਿੱਤਾ। ਇੱਥੇ ਹੀ ਹੁਣ ਇਸ ਚਰਿੱਤਰ ਦੀ ਸਮਾਪਤੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅੱਗੇ ਹੁਣ ਇੱਥੇ ਅਠਾਸੀ ਚਰਿੱਤਰ ਸਮਾਪਤ ਹੋ ਗਏ ਆ। ਹੁਣ ਅਗਲੇ ਜਿਹੜੇ ਚਰਿੱਤਰ ਆ, ਉਨਾਨਵਾਂ ਚਰਿੱਤਰ ਜਿਹੜਾ ਹੋਊਗਾ, ਉਸ ਦੀ ਵਿਚਾਰ ਚਰਚਾ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ। ਸੋ ਇੱਥੇ ਹੀ ਹੁਣ ਸਮਾਪਤੀ ਹੈ।
ਦੋਹਰਾ। ਜੋ ਕੋ ਹਮਰੋ ਹਿਤੂ ਮਿਲਿਓ ਮੋਹਿ ਭੇਦ ਕਛੂ ਨ੍ਰਿਪ ਨਾ ਲਖਿਓ, ਮੀਤੈ ਗਈ ਜਤਾਏ। ਯੋ ਕਹਿ ਕੈ ਰਾਣੀ ਉਠੀ, ਕਰਿਓ ਮੀਤ ਗ੍ਰਹਿ ਗੌਣ। ਨ੍ਰਿਪਤ ਪ੍ਰਫੁੱਲਤ ਚਿਤ ਭਇਓ, ਗਈ ਸ਼ਿਵਾ ਕੇ ਭੌਣ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ ਅਠਾਸੀਵਾਂ ਚਰਿਤ੍ਰ ਸਮਾਪਤਮ। ਸਤ ਸੁਭਮ ਸਤ ਅਫਜੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰੂ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।